ਸਤਿ ਸ਼੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ News Guru Punjab ਦੇ ਉੱਤੇ। ਅੱਜ ਦੀਆਂ ਵੱਡੀਆਂ ਖਬਰਾਂ ਪੇਸ਼ ਕਰਨ ਲੱਗੇ ਜੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਰੱਖੜੀ ਦੇ ਤਿਉਹਾਰ ਤੇ ਭਗਵੰਤ ਮਾਨ ਸਰਕਾਰ ਵੱਡਾ ਐਲਾਨ ਕਰ ਸਕਦੀ ਹੈ। ਇਸੇ ਦੇ ਨਾਲ ਜੀ ਰਾਸ਼ਨ ਡਿਪੂ ਵਾਲਿਆਂ ਨੂੰ ਮਿਲਣੇ ਜੀ ਪੰਤਾਲੀ ਕਰੋੜ ਰੁਪਏ। ਮੁਫਤ ਬਿਜਲੀ ਸਬਸਿਡੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੀ, ਉਹ ਵੀ ਤੁਹਾਡਾ ਸਾਂਝੀ ਕਰਨੀ ਹੈ। ਇੱਕ ਥਾਵਾਂ ਤੇ ਜਿਹੜੀ ਸਬਸਿਡੀ ਆ ਉਹ ਬੰਦ ਹੋਣ ਜਾ ਰਹੀ ਹੈ, ਕਿੱਥੇ ਬੰਦ ਹੋਵੇਗੀ ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ ਹੈ। ਚਲੋ ਚੱਲ ਮੇਨ ਅਪਡੇਟ ਦੇ ਉੱਤੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ, ਜਿਨ੍ਹਾਂ ਵੀਰਾਂ ਨੇ, ਠੀਕ ਹੈ ਜੀ, ਵੀਡੀਓ ਨੂੰ ਲਾਈਕ ਨਹੀਂ ਕੀਤਾ, ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਡੀਸੀ ਮੋਹਾਲੀ ਵੱਲੋਂ ਜਾਨਵਰ ਘੋੜਿਆਂ ਪ੍ਰਤੀ ਬੇਰਹਿਮੀ ਨੂੰ ਰੋਕਣ ਲਈ ਸਕਾਈ ਜਿਹੜੀ ਸਪਾਈਕਡ ਬਿਟਸ ਦੀ ਵਰਤੋਂ ਤੇ ਮਨਾਹੀ ਹੋ ਚੁੱਕੀ ਹੈ। ਡਰਾਈਵਿੰਗ ਜਾਂ ਘੋੜਸਵਾਰੀ ਦੌਰਾਨ ਨਿਰੰਤਰ ਲਈ ਲਗਾਮ ਨਾਲ ਖਿੱਚਣ ਲਈ ਵਰਤੀਆਂ ਜਾਂਦੀਆਂ ਸਪਾਈਕਡਸ ਬਿਟਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਬੰਦ ਕਰ ਦਿੱਤੀਆਂ ਨੇ। ਇਸ ਤੋਂ ਬਾਅਦ ਅਗਲੀ ਵੀਡੀਓ ਜੀ, ਬਿਜਲੀ ਟਰਾਂਸਫਾਰਮਰ 'ਚ ਵੜਿਆ ਜੀ ਸੱਪ, ਧਮਾਕੇਦਾਰ ਨਾਲ ਬਿਜਲੀ ਹੋਈ ਹੈ ਜੀ ਬੰਦ। ਅੱਜ ਦੁਪਹਿਰ ਵੇਲੇ ਮੋਹਾਲੀ ਦੇ ਇੰਡਸਟਰੀ ਏਰੀਆ ਫੇਜ਼ ਅੱਠ ਉੱਤੇ ਇਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਟਰਾਂਸਫਾਰਮਰ ਵਿੱਚ ਅਚਾਨਕ ਧਮਾਕਾ ਹੋਇਆ ਤੇ ਬਿਜਲੀ ਬੰਦ ਹੋ ਗਈ ਹੈ ਜੀ। ਅੱਜ ਦੁਪਹਿਰ ਵੇਲੇ ਮੋਹਾਲੀ ਦੇ ਇੰਡਸਟਰੀ ਏਰੀਏ 'ਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਟਰਾਂਸਫਾਰਮਰ ਦੇ ਵਿੱਚ ਅਚਾਨਕ ਧਮਾਕਾ ਹੋਇਆ, ਬਿਜਲੀ ਬੰਦ ਹੋ ਗਈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਜਲੰਧਰ ਦੀ ਜਿੱਤ ਤੇ ਸੀਐਮ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦਾ ਵੱਡਾ ਐਲਾਨ ਹੋ ਚੁੱਕਿਆ ਹੈ। ਜਲੰਧਰ ਵਿਧਾਨ ਸਭਾ ਉਪ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਸ਼ਾਨਦਾਰ ਜਿੱਤ ਹਾਸਲ ਕਰ ਲਈ ਹੈ। ਇਸ ਸੀਟ ਤੇ ਆਪ ਸਮੇਤ ਸਾਰੀਆਂ ਪਾਰਟੀਆਂ ਨੇ ਪੂਰਾ ਜ਼ੋਰ ਲਗਾਇਆ ਹੋਇਆ ਸੀ। ਇਸ ਸੀਟ ਤੇ ਜਿੱਤ ਦਾ ਝੰਡਾ ਬੁਲੰਦ ਕਰਨ ਲਈ ਸੀਐਮ ਭਗਵੰਤ ਮਾਨ ਨੇ ਜਲੰਧਰ ਵਿੱਚ ਕਿਰਾਏ ਦਾ ਮਕਾਨ ਲੈ ਲਿਆ ਸੀ। ਇਸ ਸੀਟ ਤੇ ਸੀਐਮ ਮਾਨ ਤੋਂ ਇਲਾਵਾ ਦੋ ਵੱਡੇ ਕਾਰਨ ਵੀ ਸ਼ਾਨਦਾਰ ਜਿੱਤ ਦੇ ਪ੍ਰਮੁੱਖ ਰਹੇ ਨੇ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਪੀਸੀਆਰ ਮੁਲਾਜ਼ਮ ਤੇ ਡੀਜੀਪੀ ਆਫਿਸ ਵਿੱਚ ਤੈਨਾਤ ਥਾਣੇਦਾਰ ਸਸਪੈਂਡ ਹੋ ਚੁੱਕੇ ਨੇ। ਦੇਰ ਰਾਤ ਚੰਡੀਗੜ੍ਹ ਦੇ ਮੋਹਾਲੀ ਦੀ ਸਰਹੱਦ ਦੇ ਸਾਹਮਣੇ ਬੀ ਆਈ ਜਿਹੜੀ ਬਾਈ ਪੀ ਐਸ ਚੌਂਕ ਦੇ ਜੁਗਨੂ ਅਹਾਤਾ ਉੱਤੇ ਦੇਰ ਰਾਤ ਇੱਕ ਸ਼ਖਸ ਸ਼ਰਾਬ ਪੀਣ ਨਾਲ ਪੁੱਜਿਆ। ਇਸ ਸ਼ਖਸ ਨੇ ਖੁਦ ਨੂੰ ਪੰਜਾਬ ਹੈੱਡ ਕੁਆਟਰ ਵਿੱਚ ਤੈਨਾਤ ਦੱਸਿਆ। ਉਸ ਵਿਅਕਤੀ ਕੋਲ ਚੰਡੀਗੜ੍ਹ ਦੀ ਸ਼ਰਾਬ ਖਰੀਦੀ ਹੋਈ ਸੀ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਡੀਸੀ ਜਤਿੰਦਰ ਜੋਰਾਵਰ ਦੇ ਪਿੰਡ ਚੁਗਾਲ 'ਚ ਲੱਗੇ ਨੇ ਜੀ ਲੋਕ ਸੁਵਿਧਾ ਕੈਂਪ ਦੌਰਾਨ ਸੁਣੇ ਲੋਕਾਂ ਦੇ ਮਸਲੇ। ਸੰਗਰੂਰ ਹਲਕੇ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ, ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਵੱਲੋਂ ਅੱਜ ਸਥਾਨਕ ਪਿੰਡ ਚੰਗਾਲ 'ਚ ਲੱਗੇ ਲੋਕ ਸੁਵਿਧਾ ਕੈਂਪ ਦੌਰਾਨ ਲੋਕਾਂ ਦੇ ਮਸਲੇ ਤੇ ਸ਼ਿਕਾਇਤਾਂ ਸੁਣੀਆਂ। ਇਹਨਾਂ ਵਿੱਚੋਂ ਕਈ ਉੱਪਰ ਨਿਪਟਾਰਾ ਵੀ ਕੀਤਾ। ਉਸ ਤੋਂ ਬਾਅਦ ਅਗਲੀ ਵੀਡੀਓ, ਸਤਾਰਾਂ ਜੁਲਾਈ ਨੂੰ ਪੰਜਾਬ ਸਰਕਾਰ ਛੁੱਟੀ ਦਾ ਐਲਾਨ ਕਰ ਸਕਦੀ ਹੈ, ਡੀਸੀ ਨੂੰ ਮਿਲਿਆ ਜੀ ਮੰਗ ਪੱਤਰ। ਸੀਆ ਭਾਈਚਾਰੇ ਵੱਲੋਂ ਜਿਹੜਾ ਕਰਬਲਾ ਦੇ ਸ਼ਹੀਦਾਂ ਦੀ ਯਾਦ 'ਚ ਮਨਾਏ ਜਾਂਦੇ ਮੁਹਿੰਮ ਦੌਰਾਨ ਮੌਕੇ ਜਨਤਕ ਛੁੱਟੀ ਦਾ ਐਲਾਨ ਹੋ ਸਕਦਾ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਲੜਕੀ ਨੂੰ ਕੈਨੇਡਾ ਦੇ ਸਿਟੀਜ਼ਨ ਦੱਸ ਕੇ ਕੀਤੀ ਹੈ ਜੀ ਦਸ ਲੱਖ ਰੁਪਏ ਦੀ ਧੋਖਾਧੜੀ, ਵਿਆਹ ਕਰਵਾ ਕੇ ਕੈਨੇਡਾ ਭੇਜਣ ਦਾ ਦਿੱਤਾ ਸੀ ਜੀ ਝਾਂਸਾ। ਜ਼ਿਮੀਂਦਾਰ ਨੂੰ ਠੱਗੀ ਦਾ ਸ਼ਿਕਾਰ ਬਣਾਉਣ ਲਈ ਤਿੰਨ ਔਰਤਾਂ ਨੇ ਆਪਣੇ ਸਾਥੀ ਨਾਲ ਮਿਲ ਕੇ ਜਾਲ ਬੁਣਿਆ।
ਹਠੂਰ ਦੇ ਰਹਿਣ ਵਾਲੇ ਵਿਅਕਤੀ ਨੇ ਮੁਟਿਆਰ ਨੂੰ ਆਪਣੀ ਭਤੀਜੀ ਦੱਸ ਕੇ ਕੈਨੇਡਾ ਦੀ ਸਿਟੀਜ਼ਨ ਦੱਸਿਆ। ਮੁਲਜ਼ਮਾਂ ਨੇ ਜ਼ਿਮੀਂਦਾਰ ਨੂੰ ਆਖਿਆ ਕਿ ਉਸ ਦਾ ਲੜਕੀ ਵਿਆਹ ਕਰਵਾ ਕੇ ਉਸ ਨੂੰ ਕੈਨੇਡਾ ਭੇਜ ਦਿੱਤਾ ਜਾਵੇਗਾ। ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਮਸ਼ਵਰਾ ਹੋਏ ਮੁਲਾਜ਼ਮ ਨੇ ਜਿਹੜਾ ਜ਼ਿਮੀਂਦਾਰ ਕੋਲੋਂ ਦਸ ਲੱਖ ਰੁਪਏ ਦੀ ਰਕਮ ਹਾਸਲ ਕਰ ਲਈ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਦਿਲ ਦੀ ਅਤੀ ਦੁਰਲੱਭ ਬਿਮਾਰੀ ਦਾ ਅੰਮ੍ਰਿਤਸਰ ਦੇ ਸਰਕਾਰੀ ਡਾਕਟਰ ਨੇ ਕੀਤਾ ਜੀ ਸਫਲ ਇਲਾਜ। ਸਰਜਰੀ ਤੋਂ ਬਾਅਦ ਤੁਰੰਤ ਤੇਰਾਂ ਸਾਲਾ ਲੜਕੀ ਦਾ ਰੰਗ ਨੀਲੇ ਤੋਂ ਹੋਇਆ ਜੀ ਗੁਲਾਬੀ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਪੰਜਾਬ ਤੋਂ ਮੰਦਭਾਗੀ ਖਬਰ ਹੈ। ਬਰਮਾਲਾ ਦੀ ਰਸਮ ਦੌਰਾਨ ਲਾੜੇ ਦੀ ਮੌਤ ਹੋ ਚੁੱਕੀ ਹੈ। ਵਿਆਹ ਦੀਆਂ ਖੁਸ਼ੀਆਂ ਮਾਤਮ 'ਚ ਬਦਲ ਗਈਆਂ ਨੇ। ਪੰਜਾਬ ਦੇ ਬੰਗਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਬੰਗਾ 'ਚ ਇੱਕ ਵਿਆਹ ਸਮਾਰੋਹ ਚੱਲ ਰਿਹਾ ਸੀ। ਇਸ ਵਿਆਹ ਸਮਾਰੋਹ ਦੇ ਦੌਰਾਨ ਹਰ ਕੋਈ ਖੁਸ਼ ਸੀ, ਖੁਸ਼ੀਆਂ ਦੇ ਗੀਤ ਗਾ ਰਿਹਾ ਸੀ। ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਸੀ ਕਿ ਵਿਆਹ ਦੀਆਂ ਇਹ ਖੁਸ਼ੀਆਂ ਕੁਝ ਹੀ ਪਲਾਂ 'ਚ ਮਾਤਮ ਵਿੱਚ ਬਦਲ ਜਾਣਗੀਆਂ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਮੈਂ ਪਹਿਲਾਂ ਹੀ ਕਿਹਾ ਸੀ ਬਿਸ਼ਨੋਈ ਦਾ ਇੰਟਰਵਿਊ ਪੰਜਾਬ 'ਚ ਹੋਇਆ, ਆਪ ਵਿਧਾਇਕ ਦਾ ਵੱਡਾ ਦਾਅਵਾ। ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਜੇਲ੍ਹ 'ਚ ਹੋਈ ਇੰਟਰਵਿਊ ਤੇ ਮਾਮਲੇ 'ਚ ਅੱਜ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰੀ ਉੱਤਰੀ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਪਣੀ ਹੀ ਸਰਕਾਰ ਤੇ ਸਵਾਲ ਖੜ੍ਹੇ ਕੀਤੇ ਨੇ। ਉਸ ਤੋਂ ਬਾਅਦ ਅਗਲੀ ਵੀਡੀਓ, ਪੰਚਾਇਤੀ ਜ਼ਮੀਨ ਮੀਟ ਪਲਾਂਟ ਠੇਕੇ ਤੇ ਦੇਣ ਦਾ ਪਿੰਡ ਵਾਸੀਆਂ ਨੇ ਕੀਤਾ ਜੀ ਵਿਰੋਧ। ਅਧਿਕਾਰੀ ਬਿਨਾਂ ਬੋਲੀ ਕੀਤੇ ਵਾਪਸ ਪਰਤੇ ਨੇ। ਉੱਚ ਪੱਧਰੀ ਜਾਂਚ ਦੀ ਕੀਤੀ ਗਈ ਹੈ ਜੀ ਮੰਗ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਜਲੰਧਰ ਤੋਂ ਜਿੱਤ ਤੇ ਚੰਡੀਗੜ੍ਹ 'ਚ ਵੱਡੇ ਵੱਡੇ ਨੇ ਜੀ ਢੋਲ, ਕਿਹਾ ਪੰਜਾਬ ਲੋਕ ਸਾਡੀ ਸਰਕਾਰ ਦੇ ਕੰਮ ਦੇ ਬੇਹੱਦ ਖੁਸ਼ ਨੇ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਸੜਕ ਹਾਦਸੇ 'ਚ ਪਿੰਡ ਬੜਬਰ ਦੇ ਸਾਬਕਾ ਸਰਪੰਚ ਦੇ ਸੁਪੁੱਤਰ ਦੀ ਮੌਤ ਹੋ ਚੁੱਕੀ ਹੈ। ਪਿੰਡ ਬੜਬਰ ਵਿਖੇ ਮੋਟਰਸਾਈਕਲ ਸਵਾਰ ਹਰਪ੍ਰੀਤ ਸਿੰਘ ਕਾਕਾ ਪੁੱਤਰ ਸਤਵੰਤ ਸਿੰਘ ਸਾਬਕਾ ਸਰਪੰਚ ਬੜਬਰ ਦੀ ਇੱਕ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਮੌਕੇ ਤੋਂ ਇਕੱਤਰ ਜਾਣਕਾਰੀ ਅਨੁਸਾਰ ਹਰਪ੍ਰੀਤ ਸਿੰਘ ਬੋਤਲ ਵਿੱਚ ਪੈਟਰੋਲ ਪਵਾ ਕੇ ਬੜਬਰ ਤੋਂ ਧਨੌਲਾ ਵੱਲ ਮੇਨ ਸੜਕ ਤੇ ਚੜ੍ਹਨ ਦਾ ਯਤਨ ਕਰ ਰਿਹਾ ਸੀ। ਪਿੱਛੋਂ ਸੰਗਰੂਰ ਤੋਂ ਤੇਜ਼ ਰਫ਼ਤਾਰ ਆ ਰਹੀ ਸਵਿਫਟ ਕਾਰ ਨੇ ਜਿਹੜੀ ਟਕਰਾ ਦਿੱਤੀ। ਉਸ ਤੋਂ ਬਾਅਦ ਅਗਲੀ ਵੀਡੀਓ 'ਚ ਬਠਿੰਡਾ 'ਚ ਟਰੱਕ ਤੇ ਪਿਕਅਪ ਦੀ ਹੋਈ ਹੈ ਜੀ ਟੱਕਰ। ਗੱਡੀ 'ਚ ਅੰਬ ਲੈ ਕੇ ਜਾ ਰਹੇ ਡਰਾਈਵਰ ਸਣੇ ਦੋ ਜ਼ਖਮੀ ਨੇ। ਬਠਿੰਡਾ ਦੇ ਬਰਨਾਲਾ ਬਾਈਪਾਸ ਤੇ ਸ਼ੁੱਕਰਵਾਰ ਦੇਰ ਰਾਤ ਅੰਬਾਂ ਨੂੰ ਲੈ ਕੇ ਫਾਜ਼ਿਲਕਾ ਜਾ ਰਹੇ ਪਿਕਅਪ ਗੱਡੀ ਇੱਕ ਟਰੱਕ ਦੇ ਪਿੱਛੇ ਜਾ ਟਕਰਾਈ। ਉਸ ਤੋਂ ਬਾਅਦ ਅਗਲੀ ਵੀਡੀਓ, ਪੰਜਾਬ ਸਰਕਾਰ ਪੈਨਸ਼ਨਰਾਂ ਜਨਵਰੀ ਸੋਲਾਂ ਤੋਂ ਬਣਦਾ ਬਕਾਇਆ ਦੋ ਪੁਆਇੰਟ ਉਣਾਹਠ ਦੇ ਗੁਣਾਂਕ ਅਨੁਸਾਰ ਜਾਰੀ ਕਰ ਦਿੱਤੀ ਜਾਵੇਗੀ, ਸੁਖਮਿੰਦਰ ਸਿੰਘ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ, ਵੀਡੀਓ ਨੂੰ ਜਿਨ੍ਹਾਂ ਵੀਰਾਂ ਨੇ ਲਾਈਕ ਨਹੀਂ ਕੀਤਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਪੰਜਾਬ ਦੀਆਂ ਜੇਲ੍ਹਾਂ ਦੀ ਵਧਾਈ ਜਾਵੇਗੀ ਜੀ ਸੁਰੱਖਿਆ, ਚੌਦਾਂ ਪੁਆਇੰਟ ਇਕਹੱਤਰ ਕਰੋੜ ਦੀ ਲਾਗਤ ਨਾਲ ਲੱਗਣਗੀਆਂ ਤਾਰਾਂ। ਗ੍ਰਹਿ ਵਿਭਾਗ ਵੱਲੋਂ ਸਾਰੇ ਜ਼ਿਲ੍ਹਿਆਂ ਲਈ ਟੈਂਡਰ ਜਾਰੀ ਕਰ ਦਿੱਤੇ ਨੇ। ਸਰਕਾਰ ਵੱਲੋਂ ਪੰਜਾਬ ਦੀਆਂ ਜੇਲ੍ਹਾਂ ਦੀ ਸੁਰੱਖਿਆ ਨੂੰ ਹੋਰ ਮਜ਼ਬੂਤ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਜੇਲ੍ਹਾਂ 'ਚ ਨਵੇਂ ਵੀਡੀਓ ਕਾਨਫਰੰਸ ਰੂਮ ਬਣਾਏ ਜਾ ਰਹੇ ਨੇ ਤਾਂ ਜੋ ਜੇਲ੍ਹਾਂ 'ਚ ਬੰਦ ਗੈਂਗਸਟਰਾਂ ਤੇ ਕੈਦੀਆਂ ਨੂੰ ਜੇਲ੍ਹ ਦੇ ਅੰਦਰੋਂ ਵੀਡੀਓ ਕਾਨਫਰੰਸ ਰਾਹੀਂ ਅਦਾਲਤ ਵਿੱਚ ਪੇਸ਼ ਕੀਤਾ ਜਾ ਸਕੇ। ਉਸ ਤੋਂ ਬਾਅਦ ਅਗਲੀ ਵੀਡੀਓ ਜੀ, ਖੇਤੀ ਮੋਟਰਾਂ ਨੂੰ ਨਿਰੰਤਰ ਬਿਜਲੀ ਸਪਲਾਈ ਨਾ ਕਰਨ ਤੇ ਮਿਲਣ ਤੋਂ ਦੁਖੀ ਕਿਸਾਨਾਂ ਨੇ ਕੀਤਾ ਜੀ ਰੋਡ ਜਾਮ।
ਬਾਘਾ, ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਅੱਠ ਘੰਟੇ ਨਿਰਵਿਘਨ ਬਿਜਲੀ ਸਪਲਾਈ ਦੇਣ ਦੇ ਵਾਅਦੇ ਉਸ ਵਕਤ ਖੋਖਲੇ ਸਾਬਤ ਹੋਏ, ਜਦੋਂ ਸਥਾਨਕ ਕਸਬੇ ਨੱਥੂਵਾਲਾ ਗਰਬੀ ਕੋਲ ਦੀ ਲੰਘਦੇ ਨੈਸ਼ਨਲ ਹਾਈਵੇ ਤੇ ਬਣੇ ਨੱਥੂਵਾਲਾ ਗ੍ਰਿਡ ਦੇ ਸਾਹਮਣੇ ਇਹ ਖਬਰ ਵਾਪਰੀ ਹੈ। ਉਸ ਤੋਂ ਬਾਅਦ ਅਗਲੀ ਵਿੱਚ ਸੀਮਾ ਸੁਰੱਖਿਆ ਬਲ ਦੇ ਖੇਤਾਂ 'ਚੋਂ ਬਰਾਮਦ ਕੀਤੇ ਜੀ ਗਿਆਰਾਂ ਕਰੋੜ ਰੁਪਏ ਦੀ ਦੋ ਕਿਲੋ ਤਿੰਨ ਸੌ ਗ੍ਰਾਮ ਹੈਰੋਇਨ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਰਾਸ਼ਨ ਡਿਪੂ ਹੋਲਡਰ ਨੂੰ ਪੰਤਾਲੀ ਕਰੋੜ ਰੁਪਏ ਦੀ ਮਾਰਜਨ ਮਨੀ ਜਲਦ ਜਾਰੀ ਕੀਤੀ ਜਾਵੇਗੀ, ਲਾਲਚੰਦ ਕਟਾਰੂਚੱਕ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਡਿਪੂ ਹੋਲਡਰਾਂ ਦੇ ਸੂਬੇ ਦੀ ਆਰਥਿਕਤਾ ਵਿੱਚ ਸ਼ਾਮਲ ਸਾਰੇ ਹਿੱਸੇਦਾਰਾਂ ਦੇ ਹਿੱਤਾਂ 'ਚ ਰਾਖੀ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਇਹ ਪ੍ਰਗਟਾਵਾ ਕਰਦਿਆਂ ਇੱਥੇ ਖੁਰਾਕ ਅਤੇ ਸਿਵਲ ਸਪਲਾਈ ਖਪਤਕਾਰ ਇਸ ਮਾਮਲੇ 'ਚ ਮੰਤਰੀ ਕਟਾਰੂਚੱਕ ਨੇ ਜਾਣਕਾਰੀ ਦਿੱਤੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਰਕਸ਼ਾ ਬੰਧਨ, ਰੱਖੜੀ ਦੇ ਤਿਉਹਾਰ ਤੇ ਆਪਣੇ ਭਰਾ ਨੂੰ ਘਰ 'ਚ ਬਣਾ ਸਕਦੇ ਹੋ ਜੀ ਮਠਿਆਈ, ਦੁੱਗਣੀ ਹੋਵੇਗੀ ਜੀ ਉਹਨਾਂ ਨੂੰ ਖੁਸ਼ੀ। ਭਗਵੰਤ ਮਾਨ ਸਰਕਾਰ ਵੀ ਕਈ ਐਲਾਨ ਕਰ ਸਕਦੀ ਹੈ ਜੀ ਇਸ ਰੱਖੜੀ ਦੇ ਤਿਉਹਾਰ ਉੱਤੇ। ਉਸ ਤੋਂ ਬਾਅਦ ਅਗਲੀ, ਹੁਣ ਅਮੀਰਾਂ ਨੂੰ ਨਹੀਂ ਦਿੱਤੀ ਜਾਵੇਗੀ ਬਿਜਲੀ, ਮੁਫਤ ਬਿਜਲੀ, ਬੰਦ ਹੋਵੇਗੀ ਸਬਸਿਡੀ। ਹਿਮਾਚਲ ਪ੍ਰਦੇਸ਼ ਦੇ ਸੁੱਖੂ ਸਰਕਾਰ ਨੇ ਲੋਕਾਂ ਨੂੰ ਵੱਡਾ ਝਟਕਾ ਦਿੱਤਾ ਹੈ। ਸਰਕਾਰ ਨੇ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਇੱਕ ਸੌ ਪੱਚੀ ਮੁਫਤ ਬਿਜਲੀ ਯੂਨਿਟ ਦੇਣ ਦਾ ਵੱਡਾ ਫੈਸਲਾ ਲਿਆ ਜੀ। ਇਸੇ ਵਿੱਚ ਤੁਹਾਨੂੰ ਦਰਅਸਲ ਸ਼ੁੱਕਰਵਾਰ ਨੂੰ ਸ਼ਿਮਲਾ 'ਚ ਸੁੱਖੂ ਕੈਬਨਿਟ ਦੀ ਬੈਠਕ ਹੋਈ। ਇਸ ਮੀਟਿੰਗ ਵਿੱਚ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਆਮਦਨ ਕਰਦਾਤਾਵਾਂ, ਮੰਤਰੀਆਂ, ਵਿਧਾਇਕਾਂ, ਸਾਬਕਾ ਵਿਧਾਇਕਾਂ, ਅਧਿਕਾਰੀਆਂ ਨੂੰ ਸਬਸਿਡੀ ਜਿਹੜੀ ਨਹੀਂ ਦਿੱਤੀ ਜਾਵੇਗੀ। ਨਾਲ ਹੀ ਹੁਣ ਇੱਕ ਪਰਿਵਾਰ 'ਚ ਇੱਕ ਮੀਟਰ ਦੇ ਆਧਾਰ 'ਤੇ ਸਿਰਫ ਇੱਕ ਸੌ ਅੱਸੀ ਸੌਰੀ ਇੱਕ ਸੌ ਪੱਚੀ ਰੁਪਏ ਹੀ ਮੁਫਤ ਬਿਜਲੀ ਦਿੱਤੀ ਜਾਵੇਗੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਸਮਰਾਲਾ ਦੇ ਨਿਹੰਗ ਧੜੇ ਨੇ ਮਾਛੀਵਾੜਾ ਰੋਡ ਤੇ ਸਥਿਤ ਗੁਰਦੁਆਰਾ ਸ਼੍ਰੀ ਸੰਗਤ ਸਾਹਿਬ ਵਿਖੇ ਕੀਤੀ ਹੈ ਜੀ ਸਾਂਝੀ ਮੀਟਿੰਗ। ਨਿਤ ਦਿਨ ਨਿਹੰਗਾ ਸਿੰਘਾਂ ਦੀ ਆੜ ਵਿੱਚ ਸ਼ਰਾਰਤੀ ਅਨਸਰਾਂ ਵੱਲੋਂ ਨਸ਼ਾ ਵੇਚਣ ਅਤੇ ਅਮਨ ਸ਼ਾਂਤੀ ਭੰਗ ਕਰਨ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਮਰਾਲਾ ਦੇ ਹਲਕਾ ਨੇ ਨਿਹੰਗ ਧੜੇ ਨੇ ਮਾਛੀਵਾੜਾ ਰੋਡ ਤੇ ਸਥਿਤ ਗੁਰਦੁਆਰਾ ਸ਼੍ਰੀ ਸੰਗਤ ਸਾਹਿਬ ਵਿਖੇ ਸਾਂਝੀ ਮੀਟਿੰਗ ਕੀਤੀ ਹੈ। ਤਾਂ ਇਸ ਜੀ ਅੱਜ ਦੀਆਂ ਆਪਣੀਆਂ ਤਾਜ਼ਾ ਖਬਰਾਂ ਤੁਹਾਨੂੰ ਕਿਸ ਤਰ੍ਹਾਂ ਲੱਗੀ, ਨੀਚੇ ਕਮੈਂਟ ਕਰਨਾ। ਬਾਕੀ ਇਸੇ ਤਰ੍ਹਾਂ ਦੀ ਖਬਰਾਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।